ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਹਾਲੈਂਡ ਟਰੈਕਟਰ ਦੋ ਹਜ਼ਾਰ ਦਸ ਮਾਡਲ, ਇਹ ਬਾਈਆਂ ਕੋਲੇ ਖੜਾ। ਬਾਈ ਜੀ, ਦੱਸਿਓ ਇਹਦੇ ਬਾਰੇ ਕੀ ਹਿਸਾਬ ਕਿਤਾਬ ਹੈ ਜੀ?
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਠੀਕ ਹੈ ਜੀ।
ਆਪਣੇ ਨਾਂ ਟਰੈਕਟਰ ਹੈ ਘਰੋਂ, ਕੋਈ ਐ ਨਹੀਂ ਵੀ ਲਾਇਬ੍ਰੇਰੀ ਤੇ ਵੇਚਦਾ ਖਰਾਪਾ ਕੰਮ ਕਰਦੇ।
ਠੀਕ ਹੈ। ਠੀਕ ਹੈ ਜੀ।
ਤੇ ਇਹ ਆਪਾਂ ਦੋ ਪੰਤਾਲੀ, ਆਪਣੇ ਚਾਰ ਪੰਤਾਲੀ ਦਾ ਟਰੈਕਟਰ ਦੇ ਦੇਂਗੇ ਜੀ।
ਠੀਕ ਹੈ ਜੀ।
ਸਮੇਤ ਡੈਕ ਸਭ ਕੁਝ ਨਾਲ ਦੇ ਦੇਂਗੇ।
ਠੀਕ ਹੈ ਜੀ।
ਹਾਂਜੀ, ਇੰਜਨ ਉਂਜਨ ਦਾ ਗੇਅਰ ਦਾ ਪੂਰਾ ਕਲੀਅਰ ਹੈ ਜੀ, ਕਿਸੇ ਪਾਸੋਂ ਕੋਈ ਟਰੈਕਟਰ ਦੀ ਚਾਬੀ ਨਹੀਂ ਲੱਗੀ, ਓਰੀਜਨਲ ਟਰੈਕਟਰ ਹੈ, ਟਾਇਰ ਬਿਲਕੁਲ ਨਵੇਂ ਪਾਏ ਹੋਏ ਹੈ।
ਠੀਕ ਹੈ ਜੀ।
ਤਿੰਨ ਚਾਰ ਮਹੀਨੇ ਹੋਏ ਹੈ।
ਤੇ ਬਾਕੀ ਰੇਟ ਤਾਂ ਚਾਰ ਪੰਤਾਲੀ ਹੈ ਜੀ।
ਹਾਂਜੀ।
ਤੇ ਇੱਕ ਡੈਕ ਜਿਹੜਾ ਨਾਲ ਹੀ ਦੇਵੋਗੇ?
ਹਾਂ, ਡੈਕ ਵੀ ਨਾਲ ਹੀ ਦੇ ਦੇਂਗੇ ਆਪਾਂ, ਕੀ ਰੱਖ ਕੇ ਕਰਨੇ, ਟਰੈਕਟਰ ਹੀ ਵੇਚਣਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੁਸੀਂ ਡੈਕ ਹੀ ਦੇਖ ਸਕਦੇ ਹੋ ਜੀ, ਚਾਲੀ ਪੰਤਾਲੀ ਹਜ਼ਾਰ ਤੇ ਡੈਕ ਹੀ ਲਿਖਿਆ ਲੱਗਿਆ ਹੋਇਆ ਹੈਗਾ। ਜਿਵੇਂ ਆਪਾਂ ਦੇਖੀਏ ਚਾਰ ਪੰਤਾਲੀ ਦਾ ਅੱਜ ਦੇ ਸਮੇਂ 'ਚ ਕੁਝ ਵੀ ਨਹੀਂ ਆਉਂਦਾ। ਦਸ ਮਾਡਲ ਆ, ਥ੍ਰੀ ਸਪੀਡ ਹੈ ਜੀ ਬਾਕੀ?
ਹਾਂ, ਥ੍ਰੀ ਸਪੀਡ ਹੈ ਜੀ।
ਥ੍ਰੀ ਸਪੀਡ ਆ। ਬਾਕੀ ਭਾਵੇਂ ਅਗਲਾ ਕੋਈ ਮਸ਼ੀਨ ਤੇ ਲਾ ਦੇ, ਕਿਸੇ ਵੀ ਕੰਮ ਤੇ ਲਾ ਦੇ, ਵਧੀਆ ਚੱਲੂਗਾ। ਬਾਕੀ ਕੋਈ ਜੇ ਕਰਾ ਗਿਆ ਜੀ, ਕੋਈ ਬਾਹ ਕੇ ਚੈੱਕ ਕਰਾ ਸਕਦੇ?
ਹਾਂ ਹਾਂ, ਵਾਹ ਕੇ ਚੈੱਕ ਵੀ ਕਰਾ ਸਕਦੇ, ਕੁਝ ਮਰਜ਼ੀ ਟਰਾਈ ਮਾਰੋ, ਜਿੰਨੀ ਮਰਜ਼ੀ ਬਾਹੋ ਅਗਲਾ ਕੁਛ।
ਠੀਕ ਹੈ ਜੀ। ਬਾਕੀ ਜਿਹੜੀ ਮੇਨ ਗੱਲ ਆ, ਦੇਖ ਸਕਦੇ ਹੋ ਪੀ ਵੀ ਜ਼ੀਰੋ ਤਿੰਨ ਨੰਬਰ ਆ, ਬਠਿੰਡੇ ਦਾ ਨੰਬਰ ਆਪਣੇ ਪੰਜਾਬ ਦਾ। ਬਾਕੀ ਨੰਬਰ ਨਾਲ ਹੀ ਪੂਰਾ ਫਰਕ ਪੈ ਜਾਂਦਾ। ਬਾਕੀ ਚਾਰ ਪੰਤਾਲੀ ਰੇਟ ਹੈ, ਸਾਰਾ ਓਰੀਜਨਲ ਦੇਖ ਸਕਦੇ ਹੋ ਤੁਸੀਂ, ਪੰਪ ਪੰਪ ਬਿਲਕੁਲ ਸਾਰਾ ਭਰਦਾ ਜੀ, ਸਾਰਾ ਓਰੀਜਨਲ ਆ ਬਾਈ ਦੱਸੀ ਜਾਂਦੇ ਆ।
ਓਰੀਜਨਲ ਹੈ ਸਭ ਕੁਝ।
ਬਾਕੀ ਡੈਕ ਲੱਗਿਆ ਗਾ ਪੂਰਾ ਵੱਡਾ, ਜਾਣ ਸਾਰ ਇੱਕ ਵੀ ਪੈਸੇ ਲਾਉਣ ਦੀ ਲੋੜ ਨਹੀਂ, ਬੰਦਾ ਜਾਣ ਸਾਰ ਆਪਦਾ ਬਾਹਵੇ। ਬਾਕੀ ਬਾਈ ਕਹਿੰਦੇ ਸਲੈਂਸਰ ਵੀ ਆਪਾਂ ਨਾਲ ਦੇ ਦਾਂਗੇ ਵੀ ਰੱਖ ਕੇ ਕੀ ਕਰਨਾ। ਬਾਕੀ ਬਾਈਆਂ ਨੂੰ ਅੜਿਆਂ ਕਰਕੇ ਵੇਚਣਾ ਪਿਆ, ਬਾਈਆਂ ਨੇ ਬਾਹਰ ਜਾਣਾਗਾ, ਨਹੀਂ ਟਰੈਕਟਰ ਵੇਚਣ ਵਾਲਾ ਹੈ ਨਹੀਂ। ਤੁਸੀਂ ਬਾਹ ਕੇ ਸਾਰਾ ਚੈੱਕ ਕਰੋ। ਬਾਕੀ ਨਵੀਂ ਬੈਟਰੀ ਆ, ਸਾਰਾ ਆਲ ਓਰੀਜਨਲ, ਕਿਸੇ ਪਾਸੋਂ ਵੀ ਇੱਕ ਚਾਬੀ ਨਹੀਂ ਲੱਗੀ। ਬਾਕੀ ਸਾਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਜਮਾ ਬਿਲਕੁਲ ਸੁੱਕਾ ਪਿਆ ਇੰਜਨ ਦਾ ਸਾਰੇ ਪਾਸਿਓਂ। ਆ ਦੇਖ ਲਓ ਤੁਸੀਂ, ਪਿਛਲੇ ਟਾਇਰ ਬਿਲਕੁਲ ਨਵੇਂ ਨੇ, ਪਿਛਲੇ ਵੀ ਨਵੇਂ ਨੇ ਜੀ।
ਮੂਹਰਲੇ ਵੀ ਵਧੀਆ,
ਤੇ ਆ ਮੂਹਰਲੇ ਵੀ ਦੇਖ ਸਕਦੇ ਹੋ ਤੁਸੀਂ, ਪਚਾਨਵੇਂ ਪੈਸੇ ਦੇ ਤਕਰੀਬਨ ਪਏ ਨੇ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਕਿਸੇ ਪੱਖੋਂ ਵੀ ਕੋਈ ਵੀ ਕਮੀ ਨਹੀਂ ਹੈਗੀ। ਆ ਮਾਕੀ ਬਾਈ ਨਾਲ ਆ ਫੱਟੀ, ਸਾਰਾ ਕੁਝ ਡੰਡਾ ਸਾਰਾ ਕੁਝ ਨਾਲ ਦੇਣਗੇ। ਬਾਕੀ ਆ ਡੈਕ ਵੀ ਦੇਖ ਸਕਦੇ ਹੋ ਤੁਸੀਂ, ਸੁਰਿੰਦਰ ਦਾ ਲੱਗਿਆ ਹੋਇਆ ਹੈਗਾ, ਪੰਦਰਾਂ ਇੰਚ ਡੈਕ ਲੱਗਿਆ ਹੋਇਆ ਹੈਗਾ। ਬਾਕੀ ਜਿਹੜੀ ਮੇਨ ਗੱਲ ਆ, ਬਠਿੰਡੇ ਦਾ ਨੰਬਰ ਆ, ਪੰਜਾਬ ਦਾ ਆਪਣੇ। ਬਾਕੀ ਨੰਬਰ ਦਾ ਕਰਕੇ ਰੇਟ ਦਾ ਫਰਕ ਪੈ ਜਾਂਦਾ। ਚਾਰ ਪੰਤਾਲੀ ਦਾ ਅੱਜ ਦੇ ਸਮੇਂ 'ਚ ਦੇਖੀਏ ਆਪਾਂ ਰੇਟ ਟਰੈਕਟਰਾਂ ਦੇ ਕਿੰਨੇ ਵੱਧ ਚੁੱਕੇ ਆ, ਕੋਈ ਵੀ ਜ਼ਿਆਦਾ ਰੇਟ ਨਹੀਂ ਹੈਗਾ। ਪੰਜਾਬ ਦਾ ਨੰਬਰ ਆ, ਸਾਰਾ ਸੁੱਕਾ ਪਿਆ ਟਰੈਕਟਰ ਚਾਰੇ ਪਾਸਿਓਂ ਆ ਤੁਸੀਂ ਦੇਖ ਸਕਦੇ ਹੋ। ਪਿਛਲੇ ਟਾਇਰ ਤਾਂ ਬਿਲਕੁਲ ਹੀ ਨਵੇਂ ਨੇ, ਘੱਟੋ ਘੱਟ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੀ ਸੱਠ ਪੈਂਹਠ ਹਜ਼ਾਰ ਤੇ ਚੜ੍ਹਦੇ ਆ। ਬਾਕੀ ਆ ਦੇਖ ਲਓ ਤੁਸੀਂ, ਇੰਜਨ ਸਾਰਾ ਸੁੱਕਾ ਪਿਆ, ਕਿਸੇ ਪਾਸਿਓਂ ਵੀ ਦੇਖ ਲਓ ਤੁਸੀਂ, ਬਿਲਕੁਲ ਸੁੱਕਾ ਇੰਜਨ ਪਿਆ, ਨਵੀਂ ਬੈਟਰੀ ਆ ਦੇਖ ਲਓ ਜੀ, ਸਾਰਾ ਆਲ ਓਰੀਜਨਲ ਆ। ਬਾਕੀ ਜੇਕਰ ਤੁਸੀਂ ਲੈਣਾਗਾ ਛੋਟੇ ਮੌੜ, ਜਿਹਨੂੰ ਆਪਾਂ ਕਹਿੰਦੇ ਮੌੜ ਖੁਰਦ, ਨੌੜ ਦੇ ਹਸਪਤਾਲ ਦੇ ਲਾਗੇ ਘਰ ਆ। ਬਾਕੀ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਸਾਰਿਆਂ ਨੇ ਜ਼ਰੂਰ ਟਰਾਈ ਮਾਰ ਕੇ ਮਾਰ ਕੇ ਦੇਖੇ। ਸੀਗਾ ਜੀ ਟਰੈਕਟਰ ਅੱਜ ਦਾ New Holland ਛੱਤੀ ਤੀਹ ਥ੍ਰੀ ਸਪੀਡ। ਬਾਕੀ ਰੇਟ ਹੈਗਾ ਇਹਦਾ ਚਾਰ ਲੱਖ ਪੰਤਾਲੀ ਹਜ਼ਾਰ। ਬਾਕੀ ਆ ਕੇ ਮਾਣ ਤਾਣ ਦਾ ਚਲੋ ਹੋ ਜਾਊਗਾ, ਜੇਕਰ ਬੰਦਾ ਜਿੱਥੋਂ ਵੀ ਚੱਲ ਕੇ ਆਊਗਾ। ਬਾਕੀ ਇਹ ਤੁਸੀਂ ਲੈਣ ਲਈ ਪਹੁੰਚਣਾ ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਨੌੜ ਦੇ ਹਸਪਤਾਲ ਦੇ ਨਾਲ ਹੀ ਘਰ ਆ ਬਾਈਆਂ ਦਾ। ਬਾਕੀ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਸਾਰਿਆਂ ਨੇ ਜ਼ਰੂਰ ਸੰਪਰਕ ਕਰਿਓ। ਟਾਈਮ ਪਾਸ ਵਾਲੇ ਵੀਰ ਸਾਰੇ ਵੀਰ ਬਣ ਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਆਪਦਾ ਦੂਰ ਰਹਿਣ। ਧੰਨਵਾਦ।